ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੇ ਮੈਂ ਤੁਹਾਡਾ ਆਪਣਾ ਕੈਂਡੀ, ਮੇਰੇ ਨਾਲ ਸਾਰੀ ਟੀਮ ਨਿਸ਼ਕਾਮ ਸੇਵਾ ਗਰੁੱਪ ਦੀ ਮੈਡਮ ਹੁਣੀ ਆਏ ਆ ਤੇ ਇਹ ਧਿਆਨਪੁਰ ਕੋਟਲੀ ਤੋਂ ਆਏ ਆ। ਤੇ ਅਸੀਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਬਹੁਤ ਹੀ ਵੱਡਾ, ਮਤਲਬ ਜਿੱਦਾਂ ਜਿਹੜੇ ਗਰੀਬ ਪਰਿਵਾਰਾਂ ਦੇ ਜਿਨ੍ਹਾਂ ਕੋਲ ਵਿਆਹ ਨਹੀਂ ਹੁੰਦਾ ਆਪਣੀਆਂ ਬੇਟੀਆਂ ਦਾ ਜਾਂ ਬੇਟਿਆਂ ਦਾ, ਤੇ ਜਿਹੜੇ ਮਤਲਬ ਨਹੀਂ ਕਰ ਸਕਦੇ ਅਫੋਰਡ, ਤੇ ਉਹਨਾਂ ਲਈ ਬੜੀ ਵੱਡੀ ਇੱਕ ਜ- ਉਪਰਾਲਾ ਵਾ ਤੇ ਉਹ ਮੈਮ ਹੁਣੀ ਕਰਨ ਦੇ ਆ ਕਿ ਜਨਵਰੀ 'ਚ ਜਿੰਨੀਆਂ ਵੀ ਗਰੀਬ ਪਰਿਵਾਰ ਦੀਆਂ ਲੜਕੀਆਂ ਵਾ, ਉਹਨਾਂ ਦੇ ਵਿਆਹ ਕਰਾਉਣ ਜਾ ਰਹੇ ਆ ਜਨਵਰੀ 'ਚ। ਤੇ ਬਾਕੀ ਮੈਮ ਹੁਣੀ ਦੱਸਣਗੇ ਡੀਪਲੀ ਥੋੜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ thanks ਕਰਦੀ ਹਾਂ ਸਾਰੀ ਆਪਣੀ ਟੀਮ ਦਾ ਔਰ ਕੈਂਡੀ ਮੇਰੇ ਬੇਟਿਆਂ ਵਰਗਾ ਵੀ ਆ। ਤੇ ਅਸੀਂ ਜੀ ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਰਿਕੁਐਸਟ ਕਰਦੇ ਹਾਂ ਕਿ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਜਨਵਰੀ ਵਿੱਚ ਮਨਾਇਆ ਜਾਂਦਾ ਵਾ, ਉੱਥੇ ਜ਼ਰੂਰਤਮੰਦ ਪਰਿਵਾਰ ਵੀ ਬੇਟੇ ਆ ਚਾਹੇ ਬੇਟੀਆਂ, ਉਹਨਾਂ ਦੀ ਮੈਰਿਜ ਕਰਨੀਆਂ ਆ। ਔਰ ਜਿਹੜੇ ਵੀ ਕੋਈ ਚਾਹਵਾਨ ਹੈਗੇ ਨੇ, ਉਹ ਸਾਨੂੰ ਫਾਈਲਸ ਹੁਣ ਇਸ ਮੰਥ ਵਿੱਚ ਵੀ ਔਰ ਅਗਲੇ ਮੰਥ ਤੱਕ ਆਪਣੀਆਂ ਜਮ੍ਹਾਂ ਕਰਵਾ ਸਕਣ, ਤਾਂ ਕਿ ਆਪਾਂ ਉਹਨਾਂ ਦੇ ਏਜ ਵਗੈਰਾ ਵੈਰੀਫਾਈ ਕਰ ਲਈਏ ਤੇ ਉਹਨਾਂ ਨੂੰ ਡੇਟ ਦੇ ਸਕੀਏ, ਆਪਾਂ ਸੇਵਾ ਕਰ ਸਕੀਏ। So thank you so much ਆ ਜੀ। ਨਿਸ਼ਕਾਮ ਸੇਵਾ ਗਰੁੱਪ ਦੇ ਨਾਲ ਜੁੜੋ ਤਾਂ ਕਿ ਆਪਾਂ ਹੋਰ ਵੀ ਗਰੀਬਾਂ ਦੀ ਸਹਾਇਤਾ ਕਰ ਸਕੀਏ, ਸੇਵਾ ਕਰ ਸਕੀਏ। ਬਹੁਤ ਧੰਨਵਾਦ।
ਤੇ ਵਿਆਹਾਂ ਤੋਂ ਇਲਾਵਾ ਇਹ ਹੋਰ ਵੀ ਹੈਲਪ ਕਰਦੇ ਆ ਲੋਕਾਂ ਦੀ, ਜਿੱਦਾਂ ਕੋਈ ਗਰੀਬ ਪਰਿਵਾਰ ਆ, ਉਹਨਾਂ ਲਈ ਮਤਲਬ ਮਹੀਨੇ ਦਾ ਮਹੀਨਾ ਉਹਨਾਂ ਨੂੰ ਰਾਸ਼ਨ ਪਹੁੰਚਾਉਂਦੇ ਆ। ਤੇ ਸਾਡੇ ਪਿੰਡ ਦੇ ਵੀ ਇੱਕ ਦੋ ਕੇਸ ਆ, ਉਹਨਾਂ ਦੇ ਮਤਲਬ ਹੈਲਪ ਦੀ ਲੋੜ ਆ ਉਹਨਾਂ ਨੂੰ, ਮੈਂ ਮੈਮ ਉਹਨਾਂ ਨੂੰ ਨਾਂ ਲਿਖਾਇਆ ਵਾ ਤੇ ਮੈਨੂੰ ਆਸ ਆ ਕਿ ਉਹ ਵੀ ਪੂਰੀ ਕਰਨਗੇ। ਤੇ ਬਾਕੀ ਬਹੁਤ ਵਧੀਆ ਉਪਰਾਲਾ ਮੈਮ ਜੀ ਤੁਸੀਂ ਕਰਦੇ ਜੇ, ਤੇ ਹੜ੍ਹਾਂ ਦੇ ਵਿੱਚ ਵੀ ਤੁਸੀਂ ਬੜਾ ਸਾਥ ਦਿੱਤਾ, thank you so much. ਤੇ ਆਪਣੇ ਵੀ ਅਸੀਂ ਵੀ ਥੋੜੇ ਜਿਹੇ ਇਹਨਾਂ ਨਾਲ ਜੁੜੇ ਆ ਕਿ ਚੱਲ ਕਿਸੇ ਦੀ ਹੈਲਪ ਹੋ ਜੇ ਹਨਾ ਸੋਸ਼ਲ ਮੀਡੀਆ ਦੇ ਰਾਹੀਂ। ਤੇ ਭਾਜੀ ਤੁਸੀਂ ਕੀ ਕਹੋਗੇ?
ਤੇ ਵੀਡੀਓ ਨੂੰ ਥੋੜਾ ਜਿਹਾ ਸ਼ੇਅਰ ਕਰ ਦਿਓ, ਕਿਉਂਕਿ ਜ਼ਰੂਰਤਮੰਦਾਂ ਕੋਲ ਇਹ ਵੀਡੀਓ ਪਹੁੰਚ ਸਕੇ ਤੇ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਸਕਣ। ਗਰੀਬ ਪਰਿਵਾਰ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ।
ਕੋਈ ਵੀ ਕਿਸੇ ਨੂੰ ਕਿੱਦਾਂ ਦੀ ਵੀ, ਜਿੱਦਾਂ ਹੁਣ ਆਹ ਸਿਆਲ ਆਉਣ ਡਿਆ ਤੇ ਕਈਆਂ ਕੋਲ ਬਲੈਂਕਟ ਨਹੀਂ ਹੈਗੇ, ਰਜਾਈਆਂ ਗੱਦੇ ਨਹੀਂ ਹੈਗੇ, ਤੇ ਉਹ ਵੀ ਇਹ ਹੈਲਪ ਕਰਦੇ ਆ। ਤੇ ਤੁਸੀਂ ਜਰੂਰ ਕੰਟੈਕਟ ਕਰਿਓ, ਥੱਲੇ ਨੰਬਰ ਦੇ ਦਿੰਦੇ ਆ। ਤੇ ਬਾਕੀ ਚੰਗਾ ਜੀ, ਸ਼ੇਅਰ ਕਰਿਓ, ਸ਼ੇਅਰ ਕਰਨ ਵਾਲੀ ਚੀਜ਼ ਆ, ਉਦਾਂ ਵੀ ਅਸੀਂ ਗੱਲ ਸ਼ੇਅਰ ਕਰਦੇ ਆ ਤੇ ਚੰਗੀ ਚੀਜ਼ ਵੀ ਸ਼ੇਅਰ ਕਰੋ।
ਉਹਦਾ ਬਹੁਤ ਸਾਰੀਆਂ ਹੀ ਵੀਡੀਓ ਨੂੰ ਸ਼ੇਅਰ ਕਰਦੇ ਤੇ ਇਹ ਵੀਡੀਓ ਜਿਹੜੀ ਜ਼ਰੂਰਤਮੰਦ ਕੋਲ ਜ਼ਰੂਰ ਪਹੁੰਚਣੀ ਚਾਹੀਦੀ ਹੈ। ਲਾਈਕ ਭਾਵੇਂ ਨਾ ਹੀ ਕਰਿਓ, ਸਿਰਫ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜ਼ਰੂਰਤਮੰਦਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਆ, ਕਿਉਂਕਿ ਉਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਹੋ ਸਕਣ। ਸਤਿ ਸ਼੍ਰੀ ਅਕਾਲ।